ਸਰੇਕਾ ਫਰੋਤੀ ਮੰਗਣ ਦੇ 201 ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈਗਾ ਉਹਦੇ ਬਾਰੇ ਚੱਲ ਰਹੀ ਕੋਸ਼ਿਸ਼ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਸਾਹਿਬ ਦੇ ਦਿਸ਼ਾ-ਨਿਰਦੇਸ਼ਾਂ ਹੇਠ ਐਸਐਸਪੀਡੀ ਬਾਲਕ੍ਰਿਸ਼ਨ ਸਿੰਘ ਸਾਹਿਬ ਦੀ ਨਿਗਰਾਨੀ ਹੇਠ ਡੀਐਸਪੀਡੀ ਸਾਹਿਬ ਤੇ ਸੀਆਈਏ ਦੀ ਸੀਆਈਏ ਇੰਚਾਰਜ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇੱਕ ਲੰਡੇ ਹਰੀਕੇ ਦੇ ਨਾਮ ਤੇ ਜਿਹੜੀ 15 ਲੱਖ ਦੀ ਫਰੋਤੀ ਮੰਗੀ ਗਈ ਸੀ ਉਹਦਾ ਨਾਮ ਯੂਜ਼ ਕਰਕੇ ਜਿਸ ਸੰਬੰਧ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਵਿੱਚ ਐਫਆਰ ਨੰਬਰ ਜਿਹੜੀ ਆ 165/25 ਅੰਡਰ ਸੈਕਸ਼ਨ 308 ਜੀਮਨ 4 352 ਬੀਐਨ ਬੀਐਨ ਸਕਿਉਰਟੀ ਸੇਖਾਂ ਦੇ ਵਿੱਚ ਥਾਣੇ ਦੇ ਵਿੱਚ ਦਰਜ ਕੀਤੀ ਗਈ ਸੀ ਜਿਸ ਵਿੱਚ ਦੋਸ਼ੀ ਜਿਹੜਾ ਬਲਜੀਤ ਸਿੰਘ ਉਰਫ ਕੱਦੂ ਜਿਹੜਾ ਮਹਿਲ ਹਾਲ ਵਾਸੀ 29 ਬਾਰ ਦਾ ਰਹਿਣ ਵਾਲਾ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਸਰ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਇਨਵੋਲ ਹੋਇਆ ਇਹਦੇ ਵਿੱਚ ਇਹ ਜਿਹੜਾ ਸੀ ਹੱਲੇ ਇਕੱਲਾ ਸੀ ਜਿਹੜਾ ਪਹਿਲੀ ਫਰਦਰ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਦੇ ਇਕੱਲੇ ਦਾ ਨਾਮ ਆਇਆ ਉਸ ਸੰਬੰਧ ਵਿੱਚ ਅਸੀਂ ਹੁਣ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਦਾਰਮਾਨ ਲੈ ਕੇ ਬੜੀ ਸ਼ਕਤੀ ਨਾਲ ਪੁਸ਼ਕਿਸ਼ ਕੀਤੀ ਜਾਊਗੀ ਤੇ ਜਿਹੜੇ ਹੋਰ ਵੀ ਦੋਸ਼ੀ ਇਸ ਵਿੱਚ ਇਨਵੋਲ ਬਣੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਰ ਪਹਿਲਾਂ ਵੀ ਇਹਦੇ ਤੇ ਕੋਈ ਪਰਚਾ ਦਰਜ ਹੈਗਾ ਤਾਂ ਪਹਿਲਾਂ ਇਸ ਤੇ ਕੋਈ ਪਰਚਾ ਦਰਜ ਨਹੀਂ ਹੈ ਇਸ ਨੇ ਜਿਹੜੀ 15 ਲੱਖ ਦੀ ਕਾਲ ਕੀਤੀ ਸੀ ਵੀ ਮੈਨੂੰ 15 ਲੱਖ ਰੁਪਏ ਦਿਓ ਤੇ ਜਿਸ ਵਿੱਚ ਸਬੰਧ ਵਿੱਚ ਇਹਦੀ ਚਾਰ-ਪੰਜ ਮਿੰਟ ਗੱਲ ਹੋਈ ਹੈ ਉਸ ਸੰਬੰਧ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਸਾਡੀ ਸੀਆਈਏ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਕੀਤਾ। ਫਰੋਤੀ ਸਰ ਲੋਕਲ ਏਰੀਆ 'ਚ ਹੀ ਮੰਗ ਰਿਆ ਸੀ ਜਾਂ ਬਾਹਰ ਤੋਂ ਮੰਗ ਰਿਆ ਸੀ? ਨਹੀਂ ਫਰੋਤੀ ਜਿਹੜਾ ਇਹ ਕੋਟੀਸੀ ਖਾਂਦੇ ਏਰੀਆ ਦੇ ਵਿੱਚੋਂ ਹੀ ਕਿਸੇ ਕੋਲ ਮੰਗੀ ਗਈ ਸੀ। ਹੁਣ ਕਾਬੂ ਕੀਤਾ ਗਿਆ ਤਾਂ ਰਿਮਾਂਡ ਲਿਆ ਜਾ ਹਾਂਜੀ ਹੁਣ ਇਹਨੂੰ ਕਾਬੂ ਕਰਕੇ ਜਿਹੜਾ ਬਲਜੀਤ ਸਿੰਘ ਉਰਫ ਕੱਦੂ ਆ ਇਹਦਾ ਰਿਮਾਂਡ ਲੈ ਕੇ ਸਖਤੀ ਨਾਲ ਪੁਸ਼ਕਿਸ਼ ਕੀਤੀ ਜਿਹੜੇ ਹੋਰ ਵੀ ਇਸ ਵਿੱਚ ਦੋਸ਼ੀ ਇਨਵੋਲ ਬਣ ਗਏ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।